ਲੁਧਿਆਣਾ ਦੇ ਨਾਨਕ ਨਗਰ ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਬਹੁਮੰਜ਼ਲਾ ਫੈਕਟਰੀ ਦੀ ਪੰਜਵੀਂ ਮੰਜ਼ਿਲ ਦੀ ਦੀਵਾਰ ਤੇਜ਼ ਹਵਾ ਦੇ ਕਾਰਨ ਡਿੱਗ ਗਈ। ਹਾਦਸੇ ਦੇ ਵਿੱਚ ਦੋ ਮਜ਼ਦੂਰ ਚਪੇਟ ਦੇ ਵਿੱਚ ਆ ਗਏ। ਇੱਕ ਮਜ਼ਦੂਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਨੂੰ ਗੰਭੀਰ ਹਾਲਤ ਦੇ ਵਿੱਚ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਪਰ ਇਲਾਜ ਦੇ ਦੌਰਾਨ ਦੂਸਰੇ ਮਜ਼ਦੂਰ ਦੀ ਵੀ ਮੌਤ ਹੋ ਗਈ। ਇਲਾਕਾ ਵਾਸੀਆਂ ਦੇ ਮੁਤਾਬਕ ਇੱਥੇ ਕਈ ਨਾਜਾਇਜ਼ ਤੌਰ ਤੇ ਬਹੁਮੰਜ਼ਲਾ ਫੈਕਟਰੀਆਂ ਬਣੀਆਂ ਹੋਈਆਂ ਨੇ, ਜੋ ਕਿ ਬਿਨਾਂ ਕਿਸੇ ਸੁਰੱਖਿਆ ਦੇ ਇੰਤਜ਼ਾਮਾਂ ਦੇ ਚੱਲ ਰਹੀਆਂ ਨੇ। ਉਹਨਾਂ ਕਿਹਾ ਕਿ ਇਹਨਾਂ ਦੀਆਂ ਸ਼ਿਕਾਇਤਾਂ ਕਈ ਵਾਰ ਪ੍ਰਸ਼ਾਸਨ ਤੱਕ ਕੀਤੀਆਂ ਗਈਆਂ ਨੇ, ਪਰ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤਾਂ ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ।
ਇਹ ਜੀ ਨਾਨਕ ਨਗਰ ਇਲਾਕਾ ਆ, ਮੇਰਾ ਨਾਮ ਜਸਪਾਲ ਸਿੰਘ ਬੋਨੀ ਹੈ ਜੀ। ਇਹ ਸਾਡੇ ਮਹੱਲੇ ਦੇ ਵਿੱਚ ਕੁਝ ਫੈਕਟਰੀਆਂ ਬਣੀਆਂ ਹੋਈਆਂ ਜੋ ਕਿ ਕਾਫੀ ਹਾਈਟ ਹੂਈਟ ਤੇ ਬਣੀਆਂ ਹੋਈਆਂ। ਇਹਨਾਂ ਦੀਆਂ ਦੀਵਾਰਾਂ ਦੂਰਾਂ ਵੀ ਇੱਦਾਂ ਹੀ ਹੈਗੀਆਂ। ਕਈ ਵਾਰੀ ਇਹਨਾਂ ਨੂੰ ਅਸੀਂ ਕਹਿ ਕੋ ਵੀ ਚੁੱਕੇ ਹਾਂ, ਪਰ ਚਲੋ ਕਹਿ ਦਿੰਦੇ ਆ ਕਿ ਉਸ ਟਾਈਮ ਨਹੀਂ ਸਮਝ ਕਰਦੇ। ਅੱਜ ਕੋਈ ਹਨੇਰੀ ਚੱਲੀ ਆ, ਕੋਈ ਪ੍ਰਵਾਸੀ ਵਿਚਾਰੇ ਸੀਗੇ, ਉੱਥੋਂ ਰੋਡ ਤੋਂ ਲੰਘਦੇ ਪਏ ਸੀ, ਉੱਪਰੋਂ ਦੀਵਾਰ ਡਿੱਗੀ ਪੂਰੀ ਦੀ ਪੂਰੀ ਉਹਨਾਂ ਦੇ ਉੱਪਰ। ਇੱਕ ਤਾਂ ਮੌਕੇ ਤੇ ਹੀ ਅ, ਪੂਰਾ ਹੋ ਗਿਆ, ਦੂਜੇ ਨੂੰ ਹੁਣ ਸੀਐਮਸੀ ਹਸਪੀਟਲ ਲੈ ਕੇ ਚੱਲੇ ਆ ਤੇ ਉਹਦੀ ਵੀ ਹਾਲਤ ਹਜੇ ਨਾਜ਼ੁਕ ਸੀ। ਬਾਕੀ ਦੇਖਦੇ ਆ ਜੀ, ਹਜੇ ਆਇਡੈਂਟੀਫਾਈ ਵੀ ਨਹੀਂ ਹੋਏ ਕਿ ਬੰਦੇ ਕੌਣ ਸੀਗੇ, ਉਹ ਵੀ ਆਇਡੈਂਟੀਫਾਈ ਕਰਦੇ ਪਏ ਆ।
ਦੀਵਾਰ ਗਿਰਨ ਦਾ ਕਾਰਨ ਕੀ ਹੈ?
ਦੀਵਾਰ ਗਿਰਨ ਦਾ ਕਾਰਨ ਇਸ ਟਾਈਮ ਤਾਂ ਫਿਲਹਾਲ ਆਹੀ ਜੋ ਮੌਸਮ 'ਚ ਬਦਲਾਅ ਹੋਇਆ ਹੈ, ਇੱਕਦਮ ਹਨੇਰੀ ਵਗੈਰਾ ਆਈ ਹੈ, ਹਨੇਰੀ ਤੂਫਾਨ ਆਇਆ, ਉਹਦੇ ਕਾਰਨ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.